ਹਾਂਜੀ, ਆਪਾਂ ਨੇ ਪਿਛਲੀ ਵੀਡੀਓ 'ਚ ਤੁਹਾਨੂੰ ਜਮਾ ਸਿੰਪਲ ਸ਼ਰਟ ਦੀ ਕਟਿੰਗ ਦੱਸੀ ਸੀ ਤੇ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਲਗਾਉਣੇ ਦੱਸੇ ਸੀ। ਸਿਰਫ ਆਪਣਾ ਰਹਿ ਗਿਆ ਸੀ ਉਹਦਾ ਮੋਢਾ, ਬਾਜੂ ਵਗੈਰਾ ਦੀ ਕਟਿੰਗ ਕਰਨੀ। ਅੱਜ ਤੁਹਾਨੂੰ ਆਪਾਂ ਉਹਦੀ ਵੀਡੀਓ ਦੇ ਰਹੇ ਹਾਂਗੇ, ਬਹੁਤ ਹੀ ਸਿੰਪਲ ਤੇ ਸੌਖੇ ਤਰੀਕੇ ਦੇ ਨਾਲ ਦੱਸਾਂਗੇ। ਨਾਲੇ ਤੁਹਾਨੂੰ ਐਵੇਂ ਪਤਾ ਚੱਲ ਜੂਗਾ ਵੀ ਆਪਾਂ ਕਿਸ ਤਰੀਕੇ ਨਾਲ ਕਿੰਨੇ ਇੰਚ ਛਾਤੀ ਨੂੰ ਮੋਢਾ ਪਾਉਣਾ। ਆਪਾਂ ਨਾਪ ਲੈ ਕੇ ਤੁਹਾਨੂੰ ਦੱਸ ਰਹੇ ਹਾਂਗੇ ਵੀ ਕਿਸ ਤਰੀਕੇ ਨਾਲ ਆਪਾਂ ਨੇ ਕਸਟਮਰ ਦਾ ਨਾਪ ਲੈਣਾ, ਵੀ ਆਪਾਂ ਨੂੰ ਮੋਢੇ ਦਾ ਆਸਾਨੀ ਨਾਲ ਪਤਾ ਚੱਲ ਜੇ ਵੀ ਆਪਾਂ ਇੰਨੇ ਇੰਚ ਛਾਤੀ ਨੂੰ ਇੰਨਾ ਮੋਢਾ ਪਾ ਸਕਦੇ ਹਾਂ। ਨਾਪ ਲੈਣਾ ਕਿਸ ਤਰੀਕੇ ਨਾਲ ਨਾਪ ਲੈਣਾ, ਦੇਖੋ ਜਿਵੇਂ ਆਪਾਂ ਕਿਸੇ ਵੀ ਕਸਟਮਰ ਦਾ ਸੂਟ ਰੈਡੀ ਕਰ ਲਏ ਆ, ਸੂਟ ਦਾ ਨਾਪ ਲੈ ਲਿਆ, ਪਰ ਆਪਾਂ ਨੂੰ ਮੋਢੇ ਦਾ ਨਹੀਂ ਪਤਾ ਚੱਲ ਰਿਹਾ। ਕਈ ਵਾਰ ਤਾਂ ਕੀ ਹੁੰਦੀ ਉਹਨਾਂ ਦੀ ਬਾਜੂ ਵਗੈਰਾ ਮੋਟੀ ਹੁੰਦੀ ਹੈ, ਮੰਨ ਲਓ ਆਹ ਚੀਜ਼ ਉਹਨਾਂ ਦੀ ਹੈਵੀ ਹੁੰਦੀ ਹੈ ਜਾਂ ਮਾਸ ਵਗੈਰਾ ਨੀਚੇ ਨੂੰ ਲਟਕਦਾ ਹੁੰਦਾ, ਉਸ ਹਿਸਾਬ ਦੇ ਨਾਲ ਤਾਂ ਆਪਾਂ ਨੂੰ ਮੋਢਾ ਜ਼ਿਆਦਾ ਪਾਉਣਾ ਪੈਂਦਾ। ਜਿਵੇਂ ਆਮ ਨਾਰਮਲ ਬਾਜੂ ਹੁੰਦੀਆਂ ਨੇ, ਕਈ ਵਾਰ ਬਾਜੂ ਉਹੀ ਆਮ ਨਾਪ ਦੇ ਨਾਲੋਂ ਜ਼ਿਆਦਾ ਹੈਲਦੀ ਹੁੰਦੀਆਂ ਨੇ, ਮੋਢੇ ਦਾ ਆਪਾਂ ਨੂੰ ਪਤਾ ਨਹੀਂ ਚੱਲਦਾ। ਤਾਂ ਤੁਸੀਂ ਨੇ ਦੇਖੋ ਕਸਟਮਰ ਦੀ ਇਸ ਤਰੀਕੇ ਦੇ ਨਾਲ ਇੰਚੀ ਟੇਪ ਨੂੰ ਫੜਨਾ ਹੋਊਗਾ, ਜਮਾ ਨੀਚੇ ਤੋਂ ਇੰਚੀ ਟੇਪ ਨੂੰ ਬਿਲਕੁਲ ਇਸ ਤਰ੍ਹਾਂ ਖਿੱਚ ਕੇ ਨਹੀਂ ਨਾਲ ਲਾਉਣਾ ਹੈਗਾ। ਤੁਸੀਂ ਨੇ ਇਸ ਤਰੀਕੇ ਦੇ ਨਾਲ ਲੂਜ਼ ਰੱਖਣਾਗਾ ਵੀ ਮੰਨ ਲਓ ਹਲਕਾ ਜਿਹਾ ਇਸ ਤਰੀਕੇ ਨਾਲ ਆਪਾਂ ਨੂੰ ਨੀਚੇ ਨੂੰ ਝੋਲ ਪੈਂਦਾ ਹੋਵੇ, ਮੰਨ ਲਓ ਆਪਾਂ ਇਸ ਤਰੀਕੇ ਦੇ ਨਾਲ ਹਲਕੀ ਜਿਹੀ ਲੂਜ਼ਿੰਗ ਹੋਵੇ, ਇਸ ਤਰ੍ਹਾਂ ਨਾ ਹੋਵੇ ਵੀ ਪੂਰਾ ਖਿੱਚ ਕੇ ਨਾਪ ਲਵੋ ਤੁਸੀਂ, ਕਿਉਂਕਿ ਫਿਰ ਮੋਢਾ ਟਾਈਟ ਰਹਿਣ ਦਾ ਡਰ ਰਹਿੰਦਾਗਾ। ਆਮ ਆਪਾਂ ਤੁਹਾਨੂੰ ਦੱਸਾਂਗੇ ਵੀ ਇੰਨੇ ਛਾਤੀ ਨੂੰ ਇੰਨਾ ਮੋਢਾ ਪੈਂਦਾ। ਨਾਰਮਲੀ ਤੁਹਾਨੂੰ ਆਪਾਂ ਮਿਣ ਕੇ ਦੱਸ ਰਹੇ ਹਾਂਗੇ ਵੀ ਤੁਸੀਂ ਮੋਢੇ ਦਾ ਨਾਪ ਕਿਸ ਤਰੀਕੇ ਨਾਲ ਲੈਣਾਗਾ। ਤਾਂ ਤੁਸੀਂ ਇਸ ਤਰ੍ਹਾਂ ਨਾਪ ਲਓਗੇ, ਜਿਵੇਂ ਦੇਖੋ ਮੈਂ ਇਹਦਾ ਨਾਪ ਨਾਪ ਰਹੀ ਹਾਂਗੀ ਤਾਂ ਇਹ 16.5 ਇੰਚ ਆ ਰਿਹਾ, ਆਪਾਂ ਨੂੰ ਪਤਾ ਚੱਲ ਰਿਹਾ 16.5 ਦਾ ਅੱਧ ਕਰ ਦਾਂਗੇ ਕਿੰਨਾ ਹੋ ਜਾਊਗਾ 8.25 ਇੰਚ। ਮੰਨ ਲਓ ਆਪਾਂ 8.25 ਇੰਚ ਮੋਢਾ ਪਾਵਾਂਗੇ, ਪਰ ਇਹ ਆਪਣੇ ਕੋਲੇ ਨਾਪ ਦੇ ਹਿਸਾਬ ਨਾਲ ਤੁਹਾਨੂੰ ਦੱਸਿਆ ਸੀਗਾ ਆਪਾਂ ਨੇ ਨਾਪ ਇਹਦਾ 22 20 ਦਾ ਨਾਪ ਸੀ ਇਹਦਾ ਸ਼ਰਟ ਦਾ, ਉੱਪਰੋਂ ਚੈਸਟ ਦੇ ਵਿੱਚੋਂ 22 ਸੀ, ਕਮਰ ਚੋਂ 20 ਸੀ, ਹਿੱਪ ਇਹਨਾਂ ਦੀ 25 ਇੰਚ ਸੀ। ਤਾਂ ਆਪਾਂ ਇੰਨੇ ਇੰਚ ਛਾਤੀ ਨੂੰ 9 9.5 ਇੰਚ ਮੋਢਾ ਪਾਵਾਂਗੇ ਜੇ ਤਾਂ ਜ਼ਿਆਦਾ ਹੈਲਦੀ ਆ, ਨਹੀਂ 9 ਇੰਚ ਮੋਢਾ ਵੀ ਸਹੀ ਰਹਿੰਦਾਗਾ। ਅੱਜ ਤੁਹਾਨੂੰ ਆਪਾਂ ਉਹਦੀ ਸਿਰਫ ਵੀਡੀਓ ਬਾਜੂ ਦੀ ਬਣਾਵਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਕਾਟ ਪਾਉਣੀ ਆ, ਉੱਪਰੋਂ ਕਿੰਨੀ ਢਾਲ ਦੇਣੀ ਹੈਗੀ। ਆਪਾਂ ਨੇ ਅੱਜ ਬਾਜੂ ਦੀ ਕਟਾਈ ਕਰਨੀ ਆ। ਬਾਜੂ ਹੈਗੀ ਆ ਹਾਫ, ਅੱਧੀ ਬਾਜੂ ਜਿਵੇਂ ਕਿ ਆਪਾਂ ਕਹਿ ਦਿੰਨੇ ਆਂਗੇ, ਅੱਧੀ ਬਾਜੂ ਦੀ ਕਟਾਈ ਕਰਨੀ ਆ ਆਪਾਂ ਨੇ। ਤੇ ਆਪਾਂ ਕੋਈ ਵੀ ਚੀਜ਼ ਆ ਦੇਖੋ ਪੂਰੀ ਇੱਕ ਵਾਰਾਂ ਦੇ ਵਿੱਚ ਨਹੀਂ ਤੁਹਾਨੂੰ ਦਿੰਦੇ, ਆਪਾਂ ਸਟੈਪ ਵਾਈਜ਼ ਸਟੈਪ ਵਾਈਜ਼ ਦੱਸਾਂਗੇ ਵੀ ਮੰਨ ਲਓ ਪਹਿਲਾਂ ਉਹਦੀ ਕਟਿੰਗ ਕਰ ਲਈ, ਫਿਰ ਬਾਜੂ ਦੀ ਕਟਿੰਗ ਨਾਲ ਤਾਂ ਤੁਹਾਡੇ ਸਮਝ ਦੇ ਵਿੱਚ ਆਊਗਾ, ਤੁਹਾਨੂੰ ਕਨਫਿਊਜ਼ਨ ਨਹੀਂ ਹੋਊਗੀ ਤੇ ਨਾਲੇ ਤੁਹਾਨੂੰ ਸੌਖਾ ਹੋ ਜਾਊਗਾ ਉਹਨੂੰ ਕੈਚ ਕਰਨਾ। ਮੰਨ ਲਓ ਕੋਈ ਵੀ ਚੀਜ਼ ਨੂੰ ਇੱਕੋ ਦਮ ਤੁਹਾਡੇ ਸਿਰ ਉੱਪਰ ਦੀ ਨਹੀਂ ਲੰਘੂਗੀ ਕੋਈ ਵੀ ਚੀਜ਼। ਤੇ ਆਪਾਂ ਨੇ ਫਿਰ ਇਹ ਤੋਂ ਬਾਅਦ ਚ ਇਹਦੀ ਸਟਿਚਿੰਗ ਬਾਰੇ ਦੱਸਾਂਗੇ ਵੀ ਕਿਵੇਂ ਕਿਵੇਂ ਤੁਸੀਂ ਇਹਨੂੰ ਸਟਿਚ ਕਰਨਾਗਾ, ਸਟੈਪ ਵਾਈਜ਼ ਦੇ ਹਿਸਾਬ ਨਾਲ ਦੱਸਾਂਗੇ। ਹੁਣ ਦੇਖੋ ਆਪਣੇ ਕੋਲੇ ਕੱਪੜੇ ਦੇ ਵਿੱਚ ਕੋਈ ਫਲਾਵਰ ਵਗੈਰਾ ਕੁਝ ਨਹੀਂ ਹੈਗਾ ਸੀ, ਸਿਰਫ ਇਕੱਲੇ ਸਕੇਅਰ ਬਣੇ ਹੋਏ ਨੇ ਇਹਦੇ ਵਿੱਚ। ਸਾਈਡਾਂ ਤੋਂ ਆਪਾਂ ਨੇ ਇਹਦੀ ਫਿਨਿਸ਼ਿੰਗ ਕਰ ਦੇਣੀ ਆ। ਪਹਿਲਾਂ ਜਿੰਨੀ ਬਾਜੂ ਦੀ ਲੈਂਥ ਆ, ਦੇਖੋ ਆਪਾਂ ਇਹਦੀ ਬਾਜੂ ਦੀ ਲੈਂਥ ਨਾਪਾਂਗੇ। 8 ਇੰਚ ਬਾਜੂ ਦੀ ਲੰਬਾਈ ਆ ਮੰਨ ਲਓ, ਤਾਂ ਆਪਾਂ 10 ਇੰਚ ਕੱਢਾਂਗੇ। 8.5 ਇੰਚ ਆ ਤਾਂ ਆਪਾਂ 2 ਇੰਚ ਫਿਰ ਵੀ ਵੱਧ ਪਾਉਣਾ। ਮੰਨ ਲਓ ਇਹਨਾਂ ਦੀ ਬਾਂਹ ਦੀ ਲੰਬਾਈ ਹੈਗੀ ਆ 8.5 ਇੰਚ, ਤਾਂ ਆਪਾਂ 2 ਇੰਚ ਵੱਧ ਕੱਟਣੀ ਆ, ਤਾਂ 10.5 ਇੰਚ ਤੋਂ ਆਪਾਂ ਮਾਰਕ ਕਰਕੇ ਇਹਦੀ ਕਟਾਈ ਕਰ ਦਾਂਗੇ। ਹਾਂਜੀ, ਦੇਖੋ ਆਪਣੇ ਕੋਲੇ 8.5 ਇੰਚ ਬਾਜੂ ਲੰਬੀ ਆ ਤਾਂ ਆਪਾਂ ਨੇ 10.5 ਤੇ ਨਿਸ਼ਾਨ ਲਗਾ ਲਿਆ। ਇਸੇ ਤਰੀਕੇ ਨਾਲ ਆਪਾਂ ਨੇ ਇੱਥੇ ਨਿਸ਼ਾਨ ਲਗਾ ਲਿਆ 10.5 ਤੇ। ਆਪਾਂ 2 ਇੰਚ ਵੱਧ ਕੱਟਾਂਗੇ ਕਿਉਂਕਿ ਹਾਫ ਇੰਚ ਆਪਣਾ ਉੱਪਰ ਸ਼ੋਲਡਰ ਲਾਉਣ ਵੇਲੇ ਜਦੋਂ ਜੜਾਈ ਕਰਾਂਗੇ ਕੰਧੇ ਤੇ ਉਦੋਂ ਆਊਗਾ। 1.5 ਇੰਚ ਦੀ ਆਪਾਂ ਫੋਲਡਿੰਗ, ਜੇ ਤੁਸੀਂ ਫੋਲਡਿੰਗ ਪੱਟੀ ਜ਼ਿਆਦਾ ਕਰਨੀ ਆ ਤਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਹੋ। ਮੈਕਸਿਮਮ ਮਾਰਜਨ ਆਪਾਂ 2 ਇੰਚ ਬਾਜੂ ਦੇ ਵਿੱਚ ਕਰਦੇ ਹੁੰਦੇ ਆ। ਦੇਖੋ, ਜੇ ਕੰਨੀ ਵਗੈਰਾ ਖਰਾਬ ਆ, ਚੌੜਾਈ ਆ, ਤਾਂ ਤੁਸੀਂ ਨੇ ਇਹ ਉਤਾਰ ਦੇਣੀ ਆ। ਜਾਂ ਕਈ ਵਾਰ ਕੀ ਹੁੰਦਾ, ਆਪਣੇ ਕੋਲੇ ਕੱਪੜਾ ਘੱਟ ਹੁੰਦਾ, ਕੰਨੀ ਜ਼ਿਆਦਾ ਚੌੜਾਈ ਦੇ ਵਿੱਚ ਪਰ ਨਾਲ ਮਿਲਦੀ ਹੁੰਦੀ ਆ ਕੰਨੀ, ਤਾਂ ਤੁਸੀਂ ਇਹਨੂੰ ਜਿਹੜੀ ਸਾਈਡ ਤੇ ਆਪਾਂ ਨੇ ਮੋਢਾ ਲਾਉਣਾ ਹੁੰਦਾ ਨਿਸ਼ਾਨ, ਉਸ ਸਾਈਡ ਵੀ ਰੱਖ ਸਕਦੇ ਹੋ। ਦੇਖੋ, ਜੇ ਤੁਹਾਡੇ ਕੋਲੇ ਕੱਪੜਾ ਜ਼ਿਆਦਾ ਹੈਗਾ ਫਿਰ ਤੁਸੀਂ ਉਹਨੂੰ ਉਤਾਰ ਸਕਦੇ ਹੋ। ਕਈ ਵਾਰ ਅਲੱਗ ਫਲੱਗ ਦੀ ਕੰਨੀ ਹੁੰਦੀ ਹੈਗੀ, ਉਹ ਵਧੀਆ ਨਹੀਂ ਲੱਗਦੀ ਹੈਗੀ ਅੰਦਰ ਬਾਹਰ ਨਜ਼ਰ ਆਉਂਦੀ। ਤਾਂ ਆਪਾਂ ਨੇ 9 ਇੰਚ ਮੋਢਾ ਪਾਉਣਾ ਤਾਂ ਆਪਾਂ 10 ਇੰਚ ਕਟਾਈ ਦਾ ਨਿਸ਼ਾਨ ਲਗਾਵਾਂਗੇ। ਦੇਖੋ, ਬਹੁਤ ਹੀ ਸਿੰਪਲ ਦੇ ਵਿੱਚ ਦੱਸ ਰਹੇ ਹਾਂ ਆਪਾਂ ਤੁਹਾਨੂੰ, ਇਹਦੇ ਵਿੱਚ ਕੋਈ ਵੀ ਕਨਫਿਊਜ਼ਨ ਨਹੀਂ ਹੋਣੀ, ਤੁਸੀਂ ਆਰਾਮ ਨਾਲ ਆਪਣੀਆਂ ਬਾਜੂਆਂ ਸਹੀ ਤਰੀਕੇ ਨਾਲ ਕੱਟ ਸਕਦੇ ਹੋ। ਹਾਂਜੀ, ਦੇਖੋ, ਜਿਵੇਂ ਆਪਾਂ ਇਹਦੇ 9 ਇੰਚ ਮੋਢਾ ਪਾਉਣਾਗਾ ਤਿਆਰ, ਮੰਨ ਲਓ 9 ਇੰਚ ਪਾਉਣਾ ਤਾਂ ਆਪਾਂ 10 ਇੰਚ ਕਟਾਈ ਦਾ ਕੱਟਾਂਗੇ। ਜਿਵੇਂ ਤੁਹਾਨੂੰ ਸਟੈਚੂ ਦੇ ਹਿਸਾਬ ਨਾਲ ਦਿਖਾਇਆ ਸੀਗਾ ਆਪਾਂ ਨੇ, ਉਹਦਾ 8.25 ਇੰਚ ਬਣਦਾ ਸੀ, ਇਹਦੇ ਹਿਸਾਬ ਦੇ ਨਾਲ 8.25 ਮੋਢਾ ਬਣਦਾ ਸੀ, ਤਾਂ ਆਪਾਂ ਨੇ 8.25 ਮੋਢੇ ਦਾ ਨਿਸ਼ਾਨ ਲਗਾ ਕੇ 1 ਇੰਚ ਵੱਧ ਨਿਸ਼ਾਨ ਲਗਾਉਣਾ। ਮੰਨ ਲਓ ਮਾਰਜਨ ਦਾ ਆਪਾਂ 1 ਇੰਚ ਵੱਧ ਲਗਾ ਰਹੇ ਹਾਂ। ਜੇ ਤੁਹਾਡੇ ਕੋਲੇ ਕੱਪੜਾ ਜ਼ਿਆਦਾ ਤਾਂ ਤੁਸੀਂ 1.5 ਇੰਚ ਵੀ ਲੈ ਸਕਦੇ ਹੋ, ਇਹ ਤੁਹਾਡੇ ਆਪਣੇ ਤੇ ਡਿਪੈਂਡ ਕਰਦਾ। ਹੁਣ ਦੇਖੋ, ਆਪਾਂ ਨੇ ਜਿਹੜੀ ਸਾਈਡ ਤੋਂ ਢਾਲ ਪਾਉਣੀ ਆ, ਇਹਦਾ ਇਹਨਾਂ ਦਾ ਗਲਾ ਆਪਾਂ ਬੈਕ ਤੋਂ 6 ਇੰਚ ਰੱਖਣਾਗਾ, ਤਾਂ ਜਿਹੜੀ ਤੁਸੀਂ ਢਾਲ ਹੋਊਗੀ ਉਹ ਕਿੰਨੀ ਪਾਉਂਗੇ? ਦੇਖੋ, 3 3.25 ਦੇ ਵਿੱਚ ਤੁਸੀਂ ਨੇ ਢਾਲ ਪਾਉਣੀ ਆ। ਜਿਹੜੇ ਗਲਾ ਜ਼ਿਆਦਾ ਡੀਪ ਰੱਖਦੇ ਨੇ ਉਹਨਾਂ ਦੀ ਥੋੜੀ ਜਿਹੀ ਵੱਧ ਪਾਉਣੀ ਪੈ ਜਾਂਦੀ ਆ, ਕਿਉਂਕਿ ਫਿਰ ਪਿੱਛੇ ਬਲ ਨਹੀਂ ਪੈਂਦਾ। ਹੁਣ ਆਪਾਂ ਨੇ ਇਹਨਾਂ ਦੀ ਜਿਹੜੀ ਬਾਜੂ ਦੀ ਮੂਹਰੋਂ ਖੁੱਲੀ ਰੱਖਣੀ ਆ ਉਹ 8 ਇੰਚ ਆ, ਯਾਨੀ ਕਿ 16 ਇੰਚ ਆ, ਤੇ ਆ ਆਪਾਂ ਨੇ 1.5 ਇੰਚ ਦਾ ਮਾਰਜਨ ਦੇਣਾ। ਪਹਿਲਾਂ ਆਪਾਂ ਇੱਥੋਂ ਢਾਲ ਪਾਉਣੀ ਆ। ਦੇਖੋ, ਇਹ ਤੁਸੀਂ ਉੱਪਰੋਂ ਕਿੰਨਾ ਛੱਡ ਕੇ ਪਾਉਂਗੇ ਢਾਲ? 3 ਇੰਚ। ਉੱਪਰੋਂ 3 ਇੰਚ ਛੱਡ ਕੇ ਇੱਥੋਂ ਹਲਕੀ ਹਲਕੀ ਗਲਾਈ ਲੈ ਕੇ ਜਿਹੜਾ ਆਪਾਂ ਨੇ ਇਹ ਨਿਸ਼ਾਨ ਲਗਾਇਆ, ਇਸ ਨਿਸ਼ਾਨ ਤੇ ਲੈ ਕੇ ਜਾਓਗੇ। ਦੇਖੋ, ਇਸ ਤਰੀਕੇ ਨਾਲ। ਬਿਲਕੁਲ ਇੱਥੋਂ ਨਹੀਂ ਢਾਲ ਪਾਉਣੀ, ਫਿਰ ਤੁਹਾਨੂੰ ਮੋਢਾ ਜੜਨ ਵੇਲੇ ਪ੍ਰੋਬਲਮ ਆਊਗੀ ਇਹਦੇ ਵਿੱਚ। ਉੱਪਰੋਂ 2.5 3 ਇੰਚ ਜ਼ਰੂਰ ਛੱਡ ਕੇ ਫਿਰ ਇਹਦੀ ਇਸ ਤਰ੍ਹਾਂ ਸ਼ੇਪ ਪਾਉਣੀ ਆ। ਦੇਖੋ, ਇਸ ਤਰੀਕੇ ਦੇ ਨਾਲ ਸ਼ੇਪ ਪਾਉਣੀ ਆ। ਹੁਣ ਤੁਸੀਂ ਬਾਜੂ ਨੂੰ ਜਿੰਨਾ ਆਪਾਂ ਫੋਲਡਿੰਗ ਕਰਨਾ, ਤੁਹਾਨੂੰ ਸੌਖਾ ਤਰੀਕਾ ਹੋ ਜਾਊਗਾ, ਇੱਥੇ ਕੱਟ ਲੱਗ ਜਾਊਗਾ ਟੇਢਾ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਬਾਜੂ ਨੂੰ ਫੋਲਡਿੰਗ ਕਰ ਲੈਣਾਗਾ। ਹੁਣ ਆਪਾਂ ਮਿਣਾਂਗੇ, ਦੇਖੋ ਦੁਬਾਰਾ ਉਹ ਨਿਸ਼ਾਨ ਅੰਦਰਲੀ ਸਾਈਡ ਆ ਗਿਆ। 8 ਇੰਚ ਰੱਖਣਾ ਤਾਂ ਆਪਾਂ ਦੇਖੋ 8 ਇੰਚ ਤੇ ਨਿਸ਼ਾਨ ਲਗਾਇਆ, ਇੱਥੋਂ ਆਪਾਂ ਇਹਦੀ ਕਟਿੰਗ ਕਰ ਦਾਂਗੇ, ਕਿਉਂਕਿ ਉੱਪਰ ਇਹਦੇ ਕਾਟ ਪਾਉਣ ਦੀ ਜ਼ਰੂਰਤ ਹੈ ਨਹੀਂ, ਕਿਉਂਕਿ ਪਹਿਲੇ ਆਪਾਂ ਨੇ ਪੂਰਾ ਪੂਰਾ ਰੱਖਿਆ, ਬਾਜੂ ਅੱਗੇ ਤੋਂ ਜ਼ਿਆਦਾ ਖੁੱਲੀ ਆ। ਤਾਂ ਆਪਾਂ ਨੇ 9 ਇੰਚ ਮੋਢੇ ਦਾ ਨਿਸ਼ਾਨ ਲਗਾ ਕੇ ਇਹਦੇ ਤੇ ਕੱਟ ਲਗਾ ਦੇਣਾਗਾ। ਹੁਣ ਦੇਖੋ, ਨੀਚੇ ਵਾਲੀ ਕਾਟ ਪਾਉਣੀ ਆ, ਉਹ ਕਿਵੇਂ ਪਾਉਣੀ ਆ? ਮੂਹਰਲੇ ਪੱਲਿਆਂ ਦੇ ਵਿੱਚ ਆਪਾਂ ਜਿਹੜੀ ਬਾਜੂ ਦੇ ਵਿੱਚ ਕਾਟ ਪਾਉਣੇ ਹੁੰਦੇ ਆ, ਉਹ ਤੁਸੀਂ ਇੱਥੋਂ ਹੀ ਸ਼ੁਰੂ ਕਰਨੀ ਆ ਜਿੱਥੋਂ ਆਪਾਂ ਗਲਾਈ ਪਾਉਣੀ ਸਟਾਰਟ ਕਰੀ ਆ। ਤਾਂ ਤੁਸੀਂ ਨੇ ਇਹ ਡੂੰਘਾਈ ਦੇ ਵਿੱਚ 1 ਇੰਚ ਦੇ ਵਿੱਚ ਪਾ ਲੈਣੀ ਆ। ਦੇਖੋ, ਇਸ ਤਰ੍ਹਾਂ ਮਿਣ ਵੀ ਸਕਦੇ ਹੋ, 1 ਇੰਚ ਦੇ ਵਿੱਚ ਆਪਾਂ ਨੇ ਕਾਟ ਪਾਉਣੀ ਆ ਇਹ ਗੁਲਾਈ ਵਾਲੀ। ਇੱਕੋ ਦਮ ਡੂੰਘੀ ਨਹੀਂ ਲੈ ਕੇ ਜਾਣੀ, ਇੱਥੋਂ ਵੀ ਆਪਾਂ ਤਿਰਛੀ ਲੈ ਕੇ ਜਾਵਾਂਗੇ ਤੇ ਅੱਗੇ ਜਾ ਕੇ ਜਦੋਂ ਖਤਮ ਕਰ ਰਹੇ ਹਾਂ ਕਾਟ ਨੂੰ ਉਦੋਂ ਵੀ ਤਿਰਛੀ ਲੈ ਕੇ ਜਾਣੀ ਆ। ਤਾਂ ਆਪਾਂ ਸਾਈਡ ਹਟਾ ਕੇ ਇਹ ਆ ਦੇਖੋ, ਜਿਹੜੀ ਇਹਦੀ ਕਟਿੰਗ ਹੋਊਗੀ ਉਹ ਇਸ ਤਰੀਕੇ ਦੀ ਹੋਣੀ ਚਾਹੀਦੀ ਆ, ਤਿਰਛੀ, ਜਿਵੇਂ ਆਪਾਂ ਪਲੇਟ ਪਾਉਣੇ ਹੁੰਦੇ ਆ। ਦੇਖੋ, ਸਾਈਡਾਂ ਤੋਂ ਤਿੱਖੀ ਤੇ ਸੈਂਟਰ ਦੇ ਵਿੱਚੋਂ ਡੂੰਘਾਈ, ਕਿਉਂਕਿ ਇਹਦੇ ਨਾਲ ਨਾਲ ਤਾਂ ਬਲ ਵਗੈਰਾ ਨਹੀਂ ਪੈਂਦਾ, ਨਾਲੇ ਆਪਾਂ ਨੂੰ ਮੋਢਾ ਵਗੈਰਾ ਚੜਾਉਣਾ ਈਜ਼ੀ ਹੋ ਜਾਂਦਾ ਇਹਦੇ ਨਾਲ। ਹੁਣ ਇਹਦੇ ਆਪਾਂ ਜੋੜ ਕੱਟਣੇ ਆ। ਦੇਖੋ, ਇਹ ਤੁਸੀਂ ਕਾਟ ਪਾਉਣ ਤੋਂ ਪਹਿਲਾਂ ਵੀ ਜੋੜ ਕੱਟ ਸਕਦੇ ਹੋ, ਬਾਜੂ ਰੈਡੀ ਕਰਕੇ ਮੰਨ ਲਓ ਤੁਸੀਂ ਬਾਅਦ ਵਿੱਚ ਇਹ ਦੋਨੋਂ ਕਾਟਾਂ ਫਰੰਟ ਵਾਲੀਆਂ ਪਾ ਸਕਦੇ ਹੋ, ਕਿਉਂਕਿ ਕਈ ਵਾਰੀ ਆਪਾਂ ਨੂੰ ਕਨਫਿਊਜ਼ਨ ਹੋ ਜਾਂਦੀ ਆ, ਅੱਗੇ ਪਿੱਛੇ ਕਾਟ ਪੈ ਜਾਂਦੀ ਆ, ਪਰ ਤੁਸੀਂ ਇਹ ਬਾਜੂ ਨੂੰ ਰੈਡੀ ਕਰਕੇ ਸਾਹਮਣੋ ਸਾਹਮਣੇ ਰੱਖ ਕੇ ਵੀ ਕਾਟ ਪਾ ਸਕਦੇ ਹੋਗੇ। ਹਾਂਜੀ, ਇਹ ਬਾਜੂ ਦੇ ਵਿੱਚ ਜੋੜ ਦੇਖੋ, ਇਸ ਤਰ੍ਹਾਂ ਨਹੀਂ ਹੈਗਾ ਵੀ ਆਪਾਂ ਹਰ ਇੱਕ ਬਾਜੂ 'ਚ ਜੋੜ ਪਾਉਣਾ, ਕਿਉਂਕਿ ਜਦੋਂ ਆਪਣਾ ਮੋਢਾ ਨਹੀਂ ਪੂਰਾ ਆਉਂਦਾ, ਮੰਨ ਲਓ ਕਈ ਵਾਰ ਨਾਪ ਪਤਲਾ ਹੁੰਦਾ ਤਾਂ ਆਪਣੀ ਇੱਕ ਪਣੇ ਦੇ ਵਿੱਚ ਹੀ ਬਾਜੂ ਆ ਜਾਂਦੀ ਆ, ਪਰ ਇਹ ਹੈਵੀ ਨਾਪ ਦਾ ਸੀਗਾ, ਸਾਈਡ ਤੋਂ ਜਿੰਨਾ ਕੱਪੜਾ ਉਤਰਿਆ ਇਹਨੂੰ ਆਪਾਂ ਫੋਲਡਿੰਗ ਕਰਕੇ ਇਹਦੀ ਹਾਫ ਬਾਜੂ ਕੱਟ ਰਹੇ ਹਾਂ। ਕਈ ਵਾਰ ਇੱਕ ਡਿਜ਼ਾਈਨ ਇਦਾਂ ਦਾ ਹੁੰਦਾ ਚਾਰੇ ਤਰਫ, ਤਾਂ ਆਪਾਂ ਉਹਨੂੰ ਆਡੇ ਵਿੱਚ ਵੀ ਲਗਾ ਸਕਦੇ ਹਾਂ। ਦੇਖੋ, ਉਹਦੇ ਵਿੱਚ ਕੋਈ ਚੱਕਰ ਨਹੀਂ ਪੈਂਦਾ ਹਾਫ ਬਾਜੂ ਦਾ। ਪੌਣੀ ਬਾਜੂ ਦੇ ਵਿੱਚ ਤਾਂ ਕਈ ਵਾਰੀ ਆਪਾਂ ਨੂੰ ਦਿੱਕਤ ਹੋ ਜਾਂਦੀ ਆ, ਪਰ ਹਾਫ ਬਾਜੂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਪਰ ਇਹਦਾ ਜਿਹੜਾ ਡਿਜ਼ਾਈਨ ਦਿੱਤਾ ਹੋਇਆ ਸੀ ਉਹ ਥੋੜਾ ਜਿਹਾ ਸਕੇਅਰ ਟਾਈਪ ਦੇ, ਜਿਵੇਂ ਕਹਿ ਦਿੰਦੇ ਆਪਾਂ, ਇਸ ਤਰੀਕੇ ਦਾ ਡਿਜ਼ਾਈਨਿੰਗ ਸੀ, ਉਹ ਆਡੇ ਵਿੱਚ ਨਜ਼ਰ ਆਉਂਦਾ ਆਟੋਮੈਟਿਕ, ਤਾਂ ਕਰਕੇ ਆਪਾਂ ਨੇ ਸਿੱਧੇ ਕੱਟੀ ਆ, ਪਰ ਇਹਦੇ ਵਿੱਚ ਜੋੜ ਪਾਇਆਗਾ। ਇਹ ਸੀ ਦੇਖੋ ਆਪਣੀ ਬਾਜੂ ਦੀ ਕਟਿੰਗ। ਹਾਂਜੀ, ਦੇਖੋ ਆਪਾਂ ਨੇ ਅੱਜ ਸਿਰਫ ਬਾਜੂ ਦੀ ਵੀਡੀਓ ਬਣਾਈ ਸੀਗੀ ਸਿਰਫ ਆਪਣੇ, ਕਿਉਂਕਿ ਸ਼ਰਟ ਦੀ ਆਪਾਂ ਪੂਰੀ ਪਹਿਲਾਂ ਕਰ ਰਹੇ ਆਂਗੇ, ਕਰ ਲਈ ਪੂਰੀ ਕਵਰ ਆਪਾਂ ਨੇ। ਤੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦੀ ਸਟਿਚਿੰਗ ਦੱਸਾਂਗੇ, ਉਹਦੇ ਵਿੱਚ ਆਪਾਂ ਸਾਰਾ ਕੁਝ ਕਰਾਂਗੇ, ਇਹਨੂੰ ਪ੍ਰੋਪਰ ਰੈਡੀ ਕਰਕੇ ਹੀ ਦਿਖਾਵਾਂਗੇ ਤੁਹਾਨੂੰ। ਨਾਲ ਤਾਂ ਮੋਢਾ ਵਗੈਰਾ ਜੜਨਾ ਦੱਸਾਂਗੇ, ਪਲੇਟਾਂ ਪਾਉਣੀਆਂ ਦੱਸਾਂਗੇ, ਗਲੇ ਵਗੈਰਾ ਦੀ ਜੜਾਈ ਵਗੈਰਾ ਕਰਨੀ ਦੱਸਾਂਗੇ, ਸਾਰਾ ਕੁਝ ਆਪਣਾ ਪੂਰੇ ਦਾ ਪੂਰਾ ਸ਼ਰਟ ਰੈਡੀ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਦੂਸਰਾ, ਸਾਨੂੰ ਕਮੈਂਟਾਂ ਦੇ ਵਿੱਚ ਦੇਖ ਕਈ ਵਾਰੀ ਪੁੱਛਦੇ ਨੇ ਵੀ ਇਹਦਾ ਇੰਨਾ ਇੰਨਾ, ਸਾਨੂੰ ਉਹਦੀ ਚੀਜ਼ ਦੀ ਸਮਝ ਨਹੀਂ ਆਉਂਦੀ। ਤੁਸੀਂ ਆਪਣਾ ਸਕਰੀਨ ਤੇ WhatsApp number ਹੈ, ਦੇਖੋ ਉਹੀ ਨੰਬਰ ਆਪਣੇ ਕੋਲੇ, ਤੁਸੀਂ ਉਹਦੇ ਵਿੱਚ ਸਾਨੂੰ ਵੌਇਸ ਮੈਸੇਜ ਵੀ ਕਰ ਸਕਦੇ ਹੋ, ਕਾਲ ਕਰਕੇ ਵੀ ਪੁੱਛ ਸਕਦੇ ਹੋਗੇ ਵੀ ਇਹਦਾ ਕਿੰਨਾ ਰੱਖਣਾ ਜਾਂ ਕਿਵੇਂ ਰੱਖਣਾ। ਕਈ ਵਾਰ ਸਮਝ ਨਹੀਂ ਆਉਂਦਾ, ਮੈਂ ਵੀ ਪੂਰਾ ਪ੍ਰੋਪਰ ਤੁਹਾਨੂੰ ਸਮਝ ਆਵੇ। ਫਿਰ ਵੀ ਜੇ ਤੁਹਾਨੂੰ ਕਿਸੇ ਚੀਜ਼ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਵੌਇਸ ਮੈਸੇਜ ਵਿੱਚ ਸਾਨੂੰ ਪੁੱਛ ਸਕਦੇ ਹੋਗੇ।